ਨਣਦ ਭਰਜਾਈ ਦਾ ਰਿਸ਼ਤਾ ਨਾ ਪੂਰੀ ਦੋਸਤੀ, ਨਾ ਪੂਰੀ ਦੁਸ਼ਮਣੀ, ਇਸੇ ਲਈ ਸਭ ਤੋਂ ਔਖਾ ਹੁੰਦਾ ਹੈ। ਨਣਦ ਸੋਚਦੀ ਏ ਭਰਾ ਦੂਰ ਹੋ ਗਿਆ, ਭਰਜਾਈ ਸੋਚਦੀ ਏ ਮੈਂ ਕਦੀ ਆਪਣੀ ਨਹੀਂ ਬਣੀ। ਦੋਵੇਂ ਦਰਦ ਵਿੱਚ, ਸਮਝਣ ਵਾਲਾ ਕੋਈ ਨਹੀਂ। ਨਣਦ ਦਾ ਇੱਕ ਤਾਅਨਾ ਭਰਜਾਈ ਦੇ ਦਿਲ 'ਚ ਚੁੱਭ ਜਾਂਦਾ ਹੈ ਤੇ ਭਰਜਾਈ ਦੀ ਇੱਕ ਚੁੱਪ ਨਣਦ ਨੂੰ ਘਮੰਡ ਲੱਗਦੀ ਹੈ। ਘਰ ਵਾਲੇ ਕਹਿੰਦੇ ਨੇ, ਤੂੰ ਵੱਡੀ ਏਂ, ਤੂੰ ਸਮਝ, ਪਰ ਕੋਈ ਨਹੀਂ ਪੁੱਛਦਾ ਕਿ ਤੈਨੂੰ ਕੀ ਲੱਗਿਆ। ਨਣਦ ਭਰਜਾਈ ਦੀ ਲੜਾਈ ਅਕਸਰ ਗੱਲਾਂ ਦੀ ਨਹੀਂ, ਗਲਤਫ਼ਹਿਮੀਆਂ ਦੀ ਹੁੰਦੀ ਹੈ। ਚੁੱਪ ਰਹਿੰਦਾ ਹੈ, ਉਹ ਸਮਝਦਾ ਹੈ ਕਿ ਘਰ ਬਚਾ ਰਿਹਾ, ਪਰ ਅਸਲ 'ਚ ਦੋ ਦਿਲ ਟੁੱਟ ਰਹੇ ਹੁੰਦੇ ਨੇ। ਸਮਾਜ ਕਹਿੰਦਾ ਹੈ ਨਣਦ ਤਾਂ ਐਵੇਂ ਹੀ ਹੁੰਦੀ ਏ, ਭਰਜਾਈ ਘਰ ਤੋੜਦੀ ਏ। ਪਰ ਸੱਚ ਇਹ ਹੈ, ਦੋਵੇਂ ਧੀਆਂ ਨੇ। ਨਣਦ ਵੀ ਧੀ ਹੈ, ਭਰਜਾਈ ਵੀ ਧੀ ਹੈ, ਫ਼ਰਕ ਸਿਰਫ਼ ਸੋਚ ਦਾ ਹੁੰਦਾ ਹੈ। ਭਰਜਾਈ ਦਾ ਰਿਸ਼ਤਾ ਦਿਲ ਨਾਲ ਨਹੀਂ, ਸਬਰ ਨਾਲ ਨਿਭਦਾ ਏ। ਘਰ ਤੋੜਨਾ ਸੌਖਾ ਹੁੰਦਾ ਏ, ਘਰ ਜੋੜਨ ਲਈ ਸਮਝ ਚਾਹੀਦੀ ਏ। ਜੇ ਇਹ ਰਿਸ਼ਤਾ ਟੁੱਟ ਗਿਆ ਤਾਂ ਘਰ ਟੁੱਟਦਾ ਏ। ਲੜਾਈ 'ਚ ਕੋਈ ਨਹੀਂ ਜਿੱਤਦਾ, ਪਰ ਰਿਸ਼ਤਾ ਜ਼ਰੂਰ ਹਾਰ ਜਾਂਦਾ ਏ। ਨਣਦ ਜੇ ਸਹੇਲੀ ਬਣ ਜਾਵੇ ਤਾਂ ਭਰਜਾਈ ਭੈਣ, ਘਰ ਆਪਣੇ ਆਪ ਸਵਰਗ।